ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ YouTube channel Bhullar Interior ਤੇ। ਅੱਜ ਅਸੀਂ ਬਣਾਉਣ ਲੱਗੇ ਹਾਂ ਐਲੂਮੀਨੀਅਮ ਦਾ ਫਰੇਮ ਤੇ ਅਸੀਂ ਲਾਵਾਂਗੇ ਦਰਵਾਜ਼ਾ ਤੇ ਵਿੱਚ ਪਾਵਾਂਗੇ ਬੈਕਲਾਈਟ ਸ਼ੀਟ, ਨਾਲੇ ਗਲਾਸ। ਸੋ ਇਹ ਡਿਮਾਂਡ ਸੀਗੀ ਸਾਡੇ ਕਸਟਮਰ ਦੀ ਤੇ ਇਹਨਾਂ ਦਾ ਸੀਗਾ ਪ੍ਰੋਗਰਾਮ ਤੇ ਥੋੜ੍ਹੀ ਜਿਹੀ ਇਹਨਾਂ ਨੂੰ ਕਾਹਲੀ ਸੀਗੀ, ਇਸ ਕਰਕੇ ਅਸੀਂ ਰਾਤ ਦਾ ਟਾਈਮ ਹੈ, ਵੇਖੋ, ਅਸੀਂ ਰਾਤ ਦੇ ਟਾਈਮ ਇਹ ਫਰੇਮ ਬਣਾਇਆ। ਫਰੇਮ ਜਿਹੜਾ ਬਣਾਇਆ ਇਹ ਹੈਗਾ ਵਾ 6 ਇੰਚੀ ਚੌੜਾ ਤੇ 2 ਇੰਚੀ। ਆਹ ਵੇਖੋ ਵੀਰੋ, ਫਿਰ ਅਸੀਂ ਇਹ ਫਰੇਮ ਜਿਹੜਾ ਰਾਤ ਦੇ ਟਾਈਮ ਇਹਨੂੰ ਦਿੱਤਾ ਸੀਗਾ ਲਾ, ਤੇ ਉੱਪਰ ਵਾਲਾ ਹਿੱਸਾ ਜਿਹੜਾ ਹੈਗੀ ਸਵੇਰੇ ਲਾਇਆ ਸੀਗਾ। ਤੁਸੀਂ ਵੇਖ ਸਕਦੇ ਜੇ ਇਹ ਫਰੇਮ ਜਿਹੜਾ ਲੱਗ ਗਿਆ ਹੈ। ਸੋ ਇਹਦਾ ਜਿਹੜਾ ਬਾਕੀ ਪ੍ਰੋਸੈਸ ਆ, ਉਹ ਗੱਟੀਆਂ ਪੇਚ ਲਾਉਣੇ ਪੈਂਦੇ ਆ। ਇਹਦੀ ਜਿਹੜੀ ਮਿਣਤੀ ਆ ਪ੍ਰੋਪਰ ਲੈਣੀ ਪੈਂਦੀ ਆ। ਤੇ ਹੁਣ ਬੈਕਲਾਈਟ ਸ਼ੀਟ ਆ, ਇਹਦੇ ਉੱਤੇ ਰਬੜ ਚੜਾਵਾਂਗੇ। ਰਬੜ ਜਿਹੜੀ ਆਉਂਦੀ ਹੈ 5 mm ਦੀ ਆਉਂਦੀ ਹੈ। ਜੇ ਅਸੀਂ ਬਾਹਰੋਂ ਚੈਨਲ ਲਾਉਣੇ ਹੋਣ ਤੇ ਉਸ ਤਰ੍ਹਾਂ, ਜੇ ਨਹੀਂ ਲਾਉਣੇ ਤੇ ਫਿਰ 4 mm ਦੀ ਆਉਂਦੀ ਹੈ।
ਚਾਲੂ ਹੋ ਗਿਆ।
ਸੋ ਹੁਣ ਅਸੀਂ ਕਰਾਂਗੇ ਥੱਲੇ ਪਾਸੇ ਡਰਿੱਲ, ਤਾਂ ਜੋ ਸਾਡਾ ਜਿਹੜਾ ਫਰੇਮ ਹੈ ਉਹ ਚੰਗੀ ਤਰ੍ਹਾਂ ਪੱਕਾ ਹੋ ਜੇ। ਸੋ ਡਰਿੱਲ ਕਰਕੇ ਅਸੀਂ ਚੰਗੀ ਤਰ੍ਹਾਂ ਇਸ ਫਰੇਮ ਨੂੰ ਤੇ ਫਿਰ ਇਹਦੇ ਪੇਚ ਕੱਸਾਂਗੇ। ਪੇਚ ਜਿਹੜੇ ਕੱਸਣੇ ਆ ਉਹ ਘੱਟ ਤੋਂ ਘੱਟ 4 ਇੰਚੀ ਕੱਸਣੇ ਆ ਦੋਸਤੋ। 4 ਇੰਚੀ ਤੋਂ ਘੱਟ ਕੋਈ ਵੀ ਪੇਚ ਨਾ ਕੱਸਿਓ, ਕਿਉਂਕਿ ਜੇ ਘੱਟ ਛੋਟਾ ਪੇਚ ਕੱਸਾਂਗੇ ਤੇ ਉਹਦੇ ਨਾਲ ਉਹ ਜਿਹੜੀ ਫਰੇਮ ਦੀ ਹੈ ਹਿਲਜੁਲ ਹੁੰਦੀ ਰਹੂਗੀ ਤੇ ਫਰੇਮ ਦੀ ਮਜ਼ਬੂਤੀ ਚੰਗੀ ਤਰ੍ਹਾਂ ਨਹੀਂ ਬਣ ਪਾਉਣੀ। ਸੋ ਫਰੇਮ ਸਾਡਾ ਹੁਣ ਗਿਆ ਕੱਸਿਆ, ਤੇ ਹੁਣ ਇਸ ਤੋਂ ਬਾਅਦ ਅਸੀਂ ਜਿਹੜੀ ਬੈਕਾਲਾਈਟ ਦੀ ਸ਼ੀਟ ਆ ਉਹ ਅਸੀਂ ਇਹਦੇ ਫਰੇਮਾਂ ਦੇ ਵਿੱਚ ਪਾਵਾਂਗੇ। ਥੱਲੇ ਵਾਲਾ ਹਿੱਸਾ ਤੇ ਉੱਪਰ ਵਾਲੇ ਹਿੱਸੇ 'ਚ ਬੈਕਾਲਾਈਟ ਸ਼ੀਟ ਲੱਗੂਗੀ ਤੇ ਜਿਹੜਾ ਉੱਪਰ 4 ਫੁੱਟ ਵਾਲਾ ਹਿੱਸਾ ਵਾ, ਇਹਦੇ ਵਿੱਚ ਅਸੀਂ ਸ਼ੀਸ਼ਾ ਲਗਾਵਾਂਗੇ। ਤੇ ਦਰਵਾਜ਼ੇ ਵਿੱਚ ਵੀ ਸੇਮ ਇਦਾਂ ਹੀ ਕਰਾਂਗੇ ਤਾਂ ਜੋ ਫਿਰ ਸੋਹਣਾ ਲੱਗਦਾ ਹੈ, ਦਿਖਦਾ। ਇਹ ਵੇਖੋ ਵੀਰੋ, ਸਾਡਾ ਤਿਆਰ ਹੋ ਚੁੱਕਿਆ ਹੈ ਫਰੇਮ ਸਾਰਾ। ਤੇ ਉਹ ਅਸੀਂ ਲੱਕੜ ਦਾ ਕੰਮ ਵੀ ਕੀਤਾ, ਅੰਦਰ ਵੁਡਨ ਦੇ ਡੋਰ ਬਣਾਏ ਨੇ ਤੇ ਸਾਈਡ ਤੇ ਅਸੀਂ ਇਹਨਾਂ ਦੇ ਬਾਥਰੂਮਾਂ ਦੇ ਜੋ ਡੋਰ ਉਹ ਵੀ ਬਣਾਏ ਨੇ। ਵੇਖੋ, ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਦੋਸਤੋ।